ਲਓ ਜੀ, ਪਿੰਡ ਨਸਰਾ ਬਧਰਾ ਦੇ ਵਿੱਚ ਇੱਕ ਨੰਬਰ ਪਟਕੇ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ। ਬਾਰਿਸ਼ ਹੋ ਗਈ ਸੀ, ਉਹਦੇ ਕਰਕੇ ਜਿਹੜਾ ਲਾਈਵ ਵੀ ਬੰਦ ਆ ਤੇ ਸਾਊਂਡ ਵੀ ਬੰਦ ਆ, ਪਰ ਪ੍ਰਬੰਧਕ ਵੀਰਾਂ ਨੇ ਛਤਰੀ ਦਾ ਪ੍ਰਬੰਧ ਕਰਤਾ, ਉਹਦੇ ਕਰਕੇ ਤੁਹਾਨੂੰ ਵੀਡੀਓ ਦੇ ਰਾਹੀਂ ਆਪਾਂ ਲਾਈਵ ਦਿਖਾਵਾਂਗੇ। ਲੋ ਸਾਹਮਣੇ ਯਾਦਗਾਰੀ ਤਸਵੀਰਾਂ ਹੋ ਰਹੀਆਂ ਪਿੰਡ ਨਸਰਾ ਬਧਰਾ। ਸੂਬੇਦਾਰ ਦਾ ਬਹੁਤ ਬਹੁਤ ਧੰਨਵਾਦ ਹੈ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਸਾਰੇ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਚੰਦ ਪਹਿਲਵਾਨ ਜੀ, ਪੰਮਾ ਪਹਿਲਵਾਨ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਆ ਜਾਓ ਭਾਈ ਪਹਿਲਵਾਨੋ, ਸ਼ਾਬਾਸ਼ ਸ਼ਾਬਾਸ਼,
ਲਓ, ਮੈਂ ਛਤਰੀ ਫੜ ਲਵਾਂ, ਤੁਸੀਂ ਬਣਾਓ ਵੀਡੀਓ।
ਆ ਜਾ। ਲੋ ਖਾੜੇ ਪਾਤਸ਼ਾਹ ਵਿੱਚ
ਬਾਰਿਸ਼ ਪੈਂਦਾ ਉੱਥੇ ਟੈਂਟ ਥੱਲੇ ਹੋ ਜਾ ਉੱਦਾਂ ਕਹਿੰਦਾ।
ਪਰਮਿੰਦਰ ਬਾਬਾ ਫਲਾਈ ਤੇ ਚਮਕੌਰ ਹੱਲਾ ਦੇ ਦੌਰਾਨ ਜਿਹੜੀ ਇੱਕ ਨੰਬਰ ਪਟਕੇ ਦੀ ਕੁਸ਼ਤੀ ਪਿੰਡ ਨਸਰਾ ਬਧਰਾ ਦੇ ਵਿੱਚ ਸ਼ੁਰੂ ਹੋਣ ਲੱਗਿਆ। ਲੋ ਸਾਹਮਣੇ ਗੱਲ ਕਰੀਏ ਪਰਮਿੰਦਰ ਪਹਿਲਵਾਨ ਜੀ ਪੀਆਈਪੀ ਜਿਹੜੀ ਸੇਵਾਵਾਂ ਨਿਭਾਉਣਗੇ। ਦੇਖੋ ਕੁਸ਼ਤੀ ਜਿਹੜੀ ਸ਼ੁਰੂ ਹੋ ਗਈ ਹੈ ਅਖਾੜੇ ਪਾਤਸ਼ਾਹ ਵਿੱਚ, ਦੇਖਦੇ ਹਾਂ ਸਮੇਂ ਦੇ ਨਾਲ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ, ਕਿਉਂਕਿ ਇਹ ਸਮਾਂ ਸਮਾਂ ਸਮਰੱਥ ਹੈ, ਇਹਨਾਂ ਸਾਹਾਂ ਦੀ ਡੋਰ ਉਸ ਬਾਬੇ ਨਾਨਕ ਦੇ ਹੱਥ ਹੈ। ਲੋ ਸਾਹਮਣੇ ਜਿਹੜੀ ਕੁਸ਼ਤੀ ਸ਼ੁਰੂ ਹੋ ਗਈ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਲਓ ਦਰਸ਼ਕੋ, ਬਾਰਿਸ਼ ਆ ਗਈ ਸੀ, ਉਹਦੇ ਕਰਕੇ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਲਾਈਵ ਵੀ ਜਿਹੜਾ ਬੰਦ ਹੈ। ਪੰਜਾਬੀ ਤਿੰਨ ਸੌ ਪੈਂਹਠ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸਾਊਂਡ ਵੀ ਜਿਹੜੀ ਬੰਦ ਹੈ। ਤੇ ਆਪਾਂ ਇਸ ਤਰ੍ਹਾਂ ਹੀ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚੋਂ ਦੇਖੋ, J R C live T V Facebook page, YouTube channel, ਉਸ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ। ਤੇ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ, ਦੇਖਾਂਗੇ ਸਮੇਂ ਦੇ ਨਾਲ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਤੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਬਿੱਲਾ ਜੀ, ਜਿਨ੍ਹਾਂ ਦਾ ਪਿੰਡ ਕਹਿੰਦੇ ਨਸਰਾ ਬਧਰਾ, ਅਰਮਾਨੀਆ ਤੋਂ ਲਾਈਵ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਿੰਦੀ ਭਾਜੀ ਸਪੇਨ ਦੇ ਨਾਲ ਜਿਹੜਾ ਪੂਰਾ ਪਿਆਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਜੇ ਗੱਲ ਕਰੀਏ ਇੱਕ ਨੰਬਰ ਪਟਕੇ ਦੀ ਕੁਸ਼ਤੀ ਵਿੱਚ ਅਖਾੜੇ ਚੱਲਦੀ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਲਾਓ ਮੱਲੋ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੈ ਰਾਮ ਜੀ, ਉਹਨਾਂ ਦੇ ਪੁੱਤਰ ਗਨੀ ਰਾਮ ਜੀ ਤੇ ਉਹਨਾਂ ਦੇ ਪੁੱਤਰ ਭਗਤ ਰਮਨਦੀਪ ਜੀ, ਜਿਹੜੇ ਮੁੱਖ ਸੇਵਾਦਾਰ ਆ, ਗੱਦੀ ਨਸ਼ੀਨ ਹੈ। ਤਕਰੀਬਨ ਸੌ ਸਾਲ ਤੋਂ ਜਿਹੜੀ ਇਹ ਗੱਦੀ ਇਸ ਪਰਿਵਾਰ ਕੋਲ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਹੈ ਮੁੱਖ ਗੱਦੀ ਨਸ਼ੀਨ ਭਗਤ ਰਮਨਦੀਪ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਪਰਿਵਾਰ ਦੇ ਬਹੁਤ ਵੱਡੇ ਸਹਿਯੋਗ ਹੈ, ਪਿੰਡ ਨਸਰਾ ਬਧਰਾ ਦੇ ਬਹੁਤ ਵੱਡੇ ਸਹਿਯੋਗ ਹੈ, ਐਨ ਆਰ ਆਈ ਵੀਰਾਂ ਦੇ ਵੱਡੇ ਸਹਿਯੋਗ ਹੈ, ਫੌਜੀ ਵੀਰਾਂ ਦੇ ਵੱਡੇ ਸਹਿਯੋਗ ਹੈ ਤੇ ਸਮੂਹ ਪਿੰਡ ਵਾਸੀਆਂ ਦੇ ਵੱਡੇ ਸਹਿਯੋਗ ਹੈ। ਲੋ ਸਾਹਮਣੇ ਇੱਕ ਨੰਬਰ ਪਟਕੇ ਦੀ ਕੁਸ਼ਤੀ ਚੱਲਦੀ ਹੈ ਤੇ ਸੇਵਾਦਾਰ ਹਰਭਜਨ ਰਾਮ ਜੀ ਸਹਿਜਪਾਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦਾ ਪੋਤਾ ਸਾਹਿਲ ਸਹਿਜਪਾਲ ਇੰਗਲੈਂਡ ਤੋਂ, ਜਿਨ੍ਹਾਂ ਵੱਲੋਂ ਗਿਆਰਾਂ ਹਜ਼ਾਰ ਦੇ ਵੱਡੇ ਸਹਿਯੋਗ ਹੈ ਅੱਜ ਦੇ ਕੁਸ਼ਤੀ ਦੰਗਲ ਦੇ ਲਈ। ਪਰਸ਼ੋਤਮ ਲਾਲ ਜੀ ਸਹਿਜਪਾਲ ਅਮਰੀਕਾ ਤੋਂ ਇਕਵੰਜਾ ਸੌ ਦੇ ਵੱਡੇ ਸਹਿਯੋਗ ਹੈ ਤੇ ਸੂਬੇਦਾਰ ਬਲਜਿੰਦਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲੰਬੜਦਾਰ ਜਗਦੀਸ਼ ਸਿੰਘ ਜੀ ਤੇ ਲੰਬੜਦਾਰ ਮੇਜਰ ਸਿੰਘ ਜੀ, ਜਥੇਦਾਰ ਜਸਵਿੰਦਰ ਸਿੰਘ ਜੀ, ਸਾਬਕਾ ਸਰਪੰਚ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਹਣ ਸਿੰਘ ਜੀ, ਜੋਬਨ ਲੱਕੀ ਫੌਜੀ ਮਨਜਿੰਦਰ ਸਿੰਘ, ਬੌਬੀ ਢੋਲੀ ਨਸਰਾ, ਇਹ ਜਿਹੜੇ ਵੀਰ ਢੋਲ ਵਜਾ ਰਹੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਤੇ ਨਾਲੇ ਜੇ ਗੱਲ ਕਰੀਏ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਮਾਣਕ ਟੈਂਟ ਸਰਵਿਸ ਪਿੰਡ ਜੰਡੋਲੀ ਬੱਸ ਅੱਡਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੱਲੋਂ ਟੈਂਟ ਲਗਾਇਆ ਗਿਆ ਹੈ। ਪਾਲੀ ਡੀਜੇ ਸਾਊਂਡ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਹੰਦਵਾਲ। ਤੇ ਨਾਲੇ ਲਾਈਵ ਪੰਜਾਬੀ ਤਿੰਨ ਸੌ ਪੈਂਹਠ ਤੇ ਜਿਹੜਾ ਲਾਈਵ ਚੱਲ ਰਿਹਾ, ਬਹੁਤ ਬਹੁਤ ਧੰਨਵਾਦ ਹੈ। ਬੇਦੀ ਸ਼ੀਰਾ ਮੋਹਣਾ, ਅਮਰਜੀਤ ਮੱਟੂ, ਜਸਵਿੰਦਰ ਮੱਖਣ, ਬਹੁਤ ਬਹੁਤ ਧੰਨਵਾਦ ਹੈ। ਲੱਕੀ ਬਡਵਾਲ ਗੋਪੀ ਇੰਗਲੈਂਡ ਤੋਂ ਤੇ ਉਹਨਾਂ ਦੇ ਹਮਸਫਰ ਰੀਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇੰਗਲੈਂਡ ਤੋਂ ਲਾਈਵ ਜੁੜੇ ਹੋਏ ਆ। ਸੂਬੇਦਾਰ ਲਛਵੀਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਬੱਬੂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਬਿੱਲਾ ਅਰਮਾਨੀਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪਿੰਡ ਨਸਰਾ ਤੋਂ ਵਸਨੀਕ ਨੇ ਤੇ ਅਰਮਾਨੀਆ ਤੋਂ ਲਾਈਵ ਜੁੜੇ ਹੋਏ ਆ। ਤੇ ਨਾਲ ਸਾਡੇ ਬਿੰਦੀ ਭਾਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਲਓ ਸਾਹਮਣੇ ਜੇ ਗੱਲ ਕਰੀਏ, ਇੱਕ ਨੰਬਰ ਪਟਕੇ ਦੀ ਕੁਸ਼ਤੀ ਬਹੁਤ ਵਧੀਆ ਚੱਲਦੀ ਵਿੱਚ ਅਖਾੜੇ। ਦੇਖਾਂਗੇ ਸਮੇਂ ਦੇ ਨਾਲ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਤੇ ਬਹੁਤ ਬਹੁਤ ਧੰਨਵਾਦ ਸ਼ੋਕੂ ਪਹਿਲਵਾਨ ਜੀ, ਪੱਪੂ ਪਹਿਲਵਾਨ ਜੀ, ਚੰਦ ਪਹਿਲਵਾਨ ਜੀ, ਵੱਡੇ ਸਹਿਯੋਗ ਉਹਨਾਂ ਦੇ ਅੱਜ ਦੇ ਕੁਸ਼ਤੀ ਦੰਗਲ ਲਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸ਼ੋਕੂ ਪਹਿਲਵਾਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪਰਮਿੰਦਰ ਪਹਿਲਵਾਨ ਜੀ ਪੀਏਪੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲੋ ਸਾਹਮਣੇ ਜਿਹੜੀ ਇੱਕ ਨੰਬਰ ਪਟਕੇ ਦੀ ਕੁਸ਼ਤੀ ਚੱਲਦੀ ਹੈ, ਇੱਕ ਪਾਸੇ ਚਮਕੌਰ ਹੱਲੇ ਵਾਲਾ ਹੈ ਤੇ ਦੂਜੇ ਪਾਸੇ ਪਰਮਿੰਦਰ ਬਾਬੇ ਫਲਾਹੀ ਵਾਲਾ। ਦੇਖਾਂਗੇ ਸਮੇਂ ਦੇ ਨਾਲ ਕੌਣ ਜਿੱਤਦਾ ਕੌਣ ਹਾਰਦਾ ਹੈ, ਇਹ ਬਾਤ ਸਮੇਂ ਦੀ ਹੋਏਗੀ। ਕਿ ਸਮਾਂ ਸਮਾਂ ਸਮਰੱਥ ਹੈ, ਇਹਨਾਂ ਸਾਹਾਂ ਦੀ ਡੋਰ ਉਸ ਬਾਬੇ ਨਾਨਕ ਦੇ ਹੱਥ ਹੈ। ਲਾਓ ਮੱਲੋ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਤੇ ਬਹੁਤ ਬਹੁਤ ਧੰਨਵਾਦ ਰਾਜਾ ਕੈਨੇਡਾ ਤੋਂ ਲਾਈਵ ਜੁੜਿਆ ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ, ਬਹੁਤ ਸਹਿਯੋਗ ਹੁੰਦੇ ਆ। ਸਾਡੇ ਚੰਦ ਪਹਿਲਵਾਨ ਜੀ ਦਾ ਲੱਖ ਤੇ ਜਿਗਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲੋ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ, ਲੱਗਦਾ ਹੈ ਜ਼ੋਰ ਭਿੜਦੀ ਹੋਈ ਜਵਾਨੀ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜਿਆਂ ਸਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸਾ ਧੇਲਾ ਹਰ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਬਈ। ਕਿ ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ, ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ। ਕਿ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਕਿ ਟੀਕੇ ਲਾ ਕੇ ਦਲੇਰੀਆਂ ਨਾ ਆਉਂਦੀਆਂ। ਵੀ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਕਿ ਟੀਕੇ ਲਾ ਕੇ ਦਲੇਰੀਆਂ ਨਾ ਆਉਂਦੀਆਂ। ਲੋ ਸਾਹਮਣੇ ਬਹੁਤ ਵਧੀਆ ਕੁਸ਼ਤੀ ਅਖਾੜੇ ਪਾਤਸ਼ਾਹ ਦੇ ਵਿੱਚ ਚੱਲਦੀ ਹੈ ਤੇ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਪੰਜਾਬੀ ਤਿੰਨ ਸੌ ਪੈਂਹਠ ਵਾਲੀ ਟੀਮ ਪਹੁੰਚੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸ਼ਾਮਾ ਜੀ ਸਾਡੇ ਪੱਤਰਕਾਰ ਸਾਹਿਬ, ਉਹਨਾਂ ਦਾ ਬਲਾਚੌਰ ਤੋਂ ਬਹੁਤ ਬਹੁਤ ਧੰਨਵਾਦ ਹੈ। ਕਿਉਂਕਿ ਦੇਖੋ ਪ੍ਰਬੰਧ ਬਹੁਤ ਵਧੀਆ ਸੀ, ਲਾਈਟਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਪ੍ਰਬੰਧ ਕਰੇ ਹੋਏ ਸੀ ਪ੍ਰਬੰਧਕ ਵੀਰਾਂ ਨੇ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਤੇ ਸਾਰੇ ਪਹਿਲਵਾਨਾਂ ਦੀ ਉਰੇ ਕੁਸ਼ਤੀਆਂ ਕਰਵਾਈਆਂ ਗਈਆਂ, ਇਹ ਨਹੀਂ ਵੀ ਕੋਈ ਵੀ ਛੱਡਿਆ ਗਿਆ। ਚੰਦ ਪਹਿਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਲੋ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ ਅਖਾੜੇ ਪਾਤਸ਼ਾਹ ਵਿੱਚ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਊਗੀ। ਲਓ ਉਧਰ ਜੇ ਗੱਲ ਕਰੀਏ, ਮੈਂ ਕਹਿੰਦਾ ਅੰਗਰੇਜ਼ ਵੀ ਸ਼ਾਇਦ ਕੁਸ਼ਤੀ ਦੇਖਣ ਲਈ ਆਏ ਹੋਏ ਆ ਉਰੇ, ਉਹ ਦੇਖੋ ਕੋਈ ਬਾਹਰੋਂ ਆਏ ਹੋਏ ਆ, ਤੇ ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਪਰਮਿੰਦਰ ਪਹਿਲਵਾਨ ਜੀ, ਕਿੰਨਾ ਸਮਾਂ ਹੋ ਗਿਆ ਕੁਸ਼ਤੀ ਦਾ? ਪੰਜ ਮਿੰਟ ਹੋ ਗਏ। ਕਿੰਨਾ ਸਮਾਂ ਬਾਕੀ ਹੈ? ਪੰਦਰਾਂ ਮਿੰਟ ਬਾਕੀ ਹੈ। ਪੰਜ ਮਿੰਟ ਦੀ ਜਿਹੜੀ ਕੁਸ਼ਤੀ ਹੋ ਚੁੱਕੀ ਹੈ। ਮੰਨ ਲਓ ਇੱਕ ਹੱਲਾ ਗੁੱਲਾ ਲਾ ਦਿਓ, ਜ਼ੋਰ ਜ਼ੋਰ ਲਾ ਦਿਓ, ਪਰਮਾਤਮਾ ਦੀ ਪੂਰੀ ਮਿਹਰ ਹੈ। ਇੱਕ ਕਹਿੰਦੇ ਹੱਲੇ ਦੀ ਧਰਤੀ ਦਾ ਬਾਬੇ ਇੰਦਰਨਾਥ ਦਾ ਝੰਡਿਆ ਹੈ ਇਹ ਚਮਕੌਰ ਹੱਲੇ ਵਾਲਾ, ਦੇ ਦੂਜੇ ਪਾਸੇ ਜਿਹੜਾ ਪਰਮਿੰਦਰ ਪਹਿਲਵਾਨ ਬਾਬਾ ਫਲਾਈ ਦੀਪਾ ਬਾਬਾ ਜੀ ਦਾ ਸ਼ਾਗਿਰਦ ਆ, ਜਿਹੜਾ ਇਹਨਾਂ ਦੇ ਉਸਤਾਦ ਦੀਪਾ ਬਾਬਾ ਜੀ ਸ਼ੇਰਗੜ੍ਹ ਫਲਾਈ ਪੰਜ ਪੀਰੀ ਦਰਬਾਰ ਤੇ ਬਹੁਤ ਬਹੁਤ ਧੰਨਵਾਦ ਜੱਗਾ ਪਹਿਲਵਾਨ ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲੋ ਖਾੜੇ ਪਾਤਸ਼ਾਹ ਦੇ ਵਿੱਚ ਜਿਹੜੀ ਕੁਸ਼ਤੀ ਸ਼ੁਰੂ ਹੋਈ ਹੈ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਗੀ। ਸ਼ਾਬਾਸ਼ ਸ਼ਾਬਾਸ਼ ਚਮਕੌਰ, ਲਾਓ ਜ਼ੋਰ ਤੇ ਪਰਮਿੰਦਰ ਲਾਓ ਜ਼ੋਰ। ਜਿਹੜਾ ਵੀ ਤੁਹਾਡਾ ਫੇਵਰਟ ਦਾ ਅੱਜ ਲਾ ਕੇ ਕੁਸ਼ਤੀ ਦਾ ਫੈਸਲਾ ਕਰ ਦਿਓ।
ਅੱਧਾ ਟਾਈਮ ਹੋ ਗਿਆ, ਮੈਂ ਕਿਹਾ ਦੂਜੀ ਕੁਸ਼ਤੀ ਲਾ ਦਈਏ ਨਾਲ ਯਾਰ।
ਕਿ ਸ਼ੀਸ਼ੇ ਮੂਹਰੇ ਖੜ ਕੇ ਹਰ ਕੋਈ ਡੌਲੇ ਤੱਕਦਾ ਏ, ਮੇਥੋਂ ਕੋਈ ਨਹੀਂ ਤਕੜਾ ਬੜੇ ਭੁਲੇਖੇ ਰੱਖਦਾ ਏ। ਪਰ ਨਾਲ ਬਗਾਨੇ ਮਿੱਤਰੋ ਕਿ ਜਦ ਫਿਰ ਪੇਚੇ ਪੈਂਦੇ ਨੇ, ਕਿ ਹੱਥ ਸ਼ੇਰਾਂ ਨਾਲ ਜੁੜਦੇ ਉਹ ਪੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ। ਕਿ ਸ਼ੇਰੇ ਗੈਲ ਮਜਾਰੀ ਹੁੰਦੇ ਭੇੜ ਫਿਰ ਸਾਨਾਂ ਦੇ, ਕਿ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ, ਕਿ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ। ਅੱਜ ਨਸਰਾ ਬਧਰਾ ਪਿੰਡ ਦੀ ਧਰਤੀ ਹੈ, ਹੁਸ਼ਿਆਰਪੁਰ ਜ਼ਿਲ੍ਹੇ ਦਾ ਬਹੁਤ ਵਧੀਆ ਜਿਹੜਾ ਪਿੰਡ ਹੈ। ਗੁੱਗੇ ਜਾਹਰ ਪੀਰ ਦੀ ਬੜੀ ਅਪਾਰ ਕਿਰਪਾ ਹੈ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਬੜੀ ਅਪਾਰ ਕਿਰਪਾ ਹੈ। ਸੋ ਦੇਖੋ ਉਸ ਨਗਰ ਦੇ ਵਿੱਚ ਮੀਂਹ ਬਹੁਤ ਤੇਜ਼ ਆਇਆ ਸੀ, ਪਰ ਹੁਣ ਜਿਹੜਾ ਮੀਂਹ ਹੌਲੀ ਹੋ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਪ੍ਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਬਹੁਤ ਵਧੀਆ ਸਮਾਂ ਦਿੱਤਾ। ਝੰਡੀ ਦੀ ਕੁਸ਼ਤੀ ਜਿਹੜੀ ਚੱਲ ਰਹੀ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਡੀ ਪ੍ਰਬੰਧਕੀ ਟੀਮ ਸਾਰੀ ਬੈਠੀ ਹੈ। ਸੋ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਫੌਜੀ ਸਾਹਿਬ, ਸੂਬੇਦਾਰ ਸਾਹਿਬ, ਬਾਬਾ ਜੀ, ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਨਗਰ ਖੇੜੇ ਤੋਂ ਪਹੁੰਚੇ ਆ। ਲੋ ਭਾਵੇਂ ਮੀਂਹ ਪੈ ਰਿਹਾ, ਲੋਕੀ ਸਾਰੇ ਫਿਰ ਤੋਂ ਜਿਹੜੇ ਖੜੇ ਹੋ ਗਏ ਆ। ਇੱਕ ਵਾਰ ਦਰਸ਼ਕੋ ਆਪਣੇ ਨਾਂ ਤੇ ਤਾੜੀ ਮਾਰ ਦਿਓ ਖੁੱਲ ਕੇ, ਜੇ ਸਵਾਦ ਆਂਦਾ ਮਾਰੋ ਤਾੜੀ ਖੁੱਲ ਕੇ। ਲਓ ਮੱਲਾ ਨੇ ਵੀ ਇੱਧਰ ਪੂਰੇ ਜ਼ੋਰ ਲਾਏ ਹੋਏ ਆ, ਪੂਰੀ ਜਾਨ ਲਾਈ ਹੋਈ ਹੈ। ਦੇਖਾਂਗੇ,
ਮਰੋੜਨੀਆਂ।
ਦੇਖ ਕੇ ਜੀ ਪਿਆਰ ਦੇ ਨਾਲ ਸੱਟ ਬੇਟ ਨਹੀਂ ਲਾਣੀ, ਸਪੋਰਟਸਮੈਨਸ਼ਿਪ ਦੇ ਨਾਲ ਕੁਸ਼ਤੀ ਲੜਨੀ ਹੈ। ਦੋਨੇ ਪਹਿਲਵਾਨਾਂ ਨੂੰ ਬੇਨਤੀ ਹੈ। ਬਹੁਤ ਵਧੀਆ ਕੁਸ਼ਤੀ ਜਿਹੜੀ ਵਿੱਚ ਅਖਾੜੇ ਦੇ ਚੱਲਦੀ ਹੈ ਤੇ ਲੱਗਦਾ ਹਜੋਰ ਹੈ। ਦੇਖਾਂਗੇ ਸਮੇਂ ਦੇ ਨਾਲ ਕੌਣ ਜਿੱਤਦਾ ਹੈ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਕਿ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜਿਆਂ ਸਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸਾ ਧੇਲਾ ਹਰ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਬਈ। ਕਿ ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ, ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ। ਕਿ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਕਿ ਟੀਕੇ ਲਾ ਕੇ ਦਲੇਰੀਆਂ ਨਾ ਆਉਂਦੀਆਂ। ਲੋ ਸਾਹਮਣੇ ਕਹਿੰਦੇ ਚੋਟੀ ਦੇ ਮਾਲਾ ਜਿਹੜੇ ਇੱਕ ਨੰਬਰ ਪਟਕੇ ਦੀ ਕੁਸ਼ਤੀ ਪਰਮਿੰਦਰ ਬਾਬਾ ਫਲਾਈ ਤੇ ਚਮਕੌਰ ਹੱਲਾ ਦੇ ਦੌਰਾਨ ਚੱਲਦੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ, ਬਾਤ ਸਮੇਂ ਦੀ ਹੋਏਗੀ। ਸ਼ਾਬਾਸ਼ ਸ਼ਾਬਾਸ਼ ਮੱਲੋ, ਸ਼ਾਬਾਸ਼ ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਿਹੜੀਆਂ ਫੇਰ ਤੇਜ਼ ਹੋ ਗਈਆਂ, ਵੱਡਾ ਸਾ ਸਿਰ ਤੇ ਹੀ ਆ ਸਾਰਾ।
ਹਾਂਜੀ ਚਲੋ। ਤੇ ਪੰਦਰਾਂ ਸਤੰਬਰ ਨੂੰ ਜੰਡੋਲੀ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਕੁਸ਼ਤੀ ਦੰਗਲ ਹੋਣਾ, ਉੱਥੇ ਦੇ ਲਈ ਵੀ ਦਰਸ਼ਕ ਵੀਰਾਂ ਨੂੰ ਖੁੱਲੇ ਸੱਦੇ ਆ। ਨੌ ਤਰੀਕ ਨੂੰ ਪਿੰਡ ਬਿਹਾਲਾ ਦੇ ਵਿੱਚ ਉੱਥੇ ਵੀ ਬਹੁਤ ਵੱਡਾ ਜਿਹੜਾ ਮੱਲ ਯੁੱਧ ਹੋਣਾ।
ਅੱਠ ਨੂੰ ਚੱਕ ਮੁੱਲਾ,
ਅੱਠ ਨੂੰ ਚੱਕ ਮੱਲਾ, ਉੱਥੇ ਵੀ ਸਾਰੇ ਦਰਸ਼ਕ ਵੀਰਾਂ ਨੂੰ ਪਹੁੰਚਣ ਦੇ ਲਈ ਜਿਹੜੇ ਖੁੱਲੇ ਸੱਦੇ ਆ।
ਕੁਸ਼ਤੀ ਲਾਈਵ।
ਗਿਆਰਾਂ ਤਰੀਕ ਨੂੰ ਵੱਡੀ ਜਠਿਆਲੀ, ਉੱਥੇ ਵੀ ਕਹਿੰਦੇ ਪਹਿਲਵਾਨੀ ਦੀ ਸਾਰੀ ਕਰੀਮ ਪਹੁੰਚ ਰਹੀ ਹੈ, ਉੱਥੇ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਸੰਜੀਵ ਜੀ ਲਾਈਵ ਜੁੜੇ ਹੋਏ ਆ, ਮੈਂ ਵੀ ਉੱਥੇ ਪਹੁੰਚ ਰਿਹਾ।
ਪੰਦਰਾਂ ਨੂੰ ਜੰਡੋਲੀ,
ਪੰਦਰਾਂ ਤਰੀਕ ਨੂੰ ਜੰਡੋਲੀ, ਬਿੰਦਾ ਭਾਜੀ ਜੰਡੋਲੀ ਤੋਂ ਪਹੁੰਚੇ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੀਂਹ 'ਚ ਖੜੇ ਹਾਂ, ਉਹ ਵੀ ਬਹੁਤ ਕੁਸ਼ਤੀ ਸ਼ੌਕੀਨ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤਾਂ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ ਤੇ ਸਾਡੇ ਸੂਬੇਦਾਰ ਫੌਜੀ ਸਾਹਿਬ ਬੈਠੇ ਆ। ਭਾਈ ਪਿੱਛੇ ਪਿੱਛੇ ਹੋ ਜਾਓ, ਦੇਖਣ ਦਿਓ, ਸਾਡੇ ਜਿੰਨੇ ਵੀ ਪ੍ਰਬੰਧਕ ਵੀਰ ਆ ਉਹਨਾਂ ਨੂੰ ਵੀ ਦੇਖਣ ਦਿਓ। ਤੇ ਬਹੁਤ ਵਧੀਆ ਕੁਸ਼ਤੀ ਵਿੱਚ ਅਖਾੜੇ ਦੇ ਜਿਹੜੀ ਚੱਲਦੀ ਹੋਈ ਹੈ। ਸਮਾਂ ਬੀਤਦਾ ਹੋਇਆ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ, ਬਾਤ ਸਮੇਂ ਦੀ ਹੋਏਗੀ।
ਕਿ ਜ਼ਿੰਦਗੀ ਦੇ ਵਿੱਚ ਸਿਮਰਨ ਦੀ ਮਿਠਾਸ ਰਹੇ, ਉਸ ਸਤਿਗੁਰ ਤੇ ਪੂਰਾ ਵਿਸ਼ਵਾਸ ਰਹੇ। ਉਂਝ ਦੁੱਖਾਂ ਦੀ ਨਗਰੀ ਹੈ ਜ਼ਿੰਦਗੀ, ਇਹ ਜ਼ਿੰਦਗੀ ਸੌਖੀ ਕੱਟ ਜਾਵੇ ਜੇਕਰ ਸਤਿਗੁਰ ਸਾਥ ਰਹੇ, ਜੇਕਰ ਸਤਿਗੁਰ ਸਾਥ ਰਹੇ।
ਏਦਾਂ ਕਰ, ਬਾਬਾ ਜੀ ਨੂੰ ਪੁੱਛ ਕੇ ਆ, ਸੂਬੇਦਾਰ ਨੂੰ ਦੂਜੀ ਕੋਚ ਕਰਾ ਦਈਏ, ਪੁੱਛ ਕੇ ਆ ਜਾ।
ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਏ, ਸਤਿਗੁਰ ਹੋਏ ਦਿਆਲ ਤਾਂ ਕਦੇ ਨਾ ਝੂਰੀਏ, ਸਤਿਗੁਰ ਹੋਏ ਦਿਆਲ ਤਾਂ ਹਰ ਦੁੱਖ ਤਾਂ ਦੁੱਖ ਨਾ ਜਾਣੀਏ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ।
ਮੈਂ ਬੁਲਾ ਲਈਏ।
ਲੋ ਖਾੜੇ ਪਾਸ਼ਾ ਦੇ ਵਿੱਚ ਬਹੁਤ ਵਧੀਆ।
ਉਹ ਉਹ ਅਲੀ ਤਾਂ ਕੁਲਵਿੰਦਰ, ਉਹ ਆ ਜਾਓ ਕੁਲਵਿੰਦਰ,
ਅਲੀ ਤੇ ਕੁਲਵਿੰਦਰ ਵਿੱਚ ਆ ਜਿਓ।
ਆ ਜਾਓ ਆ ਜਾਓ।
ਲੋ ਇੱਧਰ ਕੁਸ਼ਤੀ ਬਹੁਤ ਵਧੀਆ ਜਿਹੜੀ ਵਿੱਚ ਅਖਾੜੇ ਦੇ ਚੱਲਦੀ ਹੈ। ਤੇ ਸਮਾਂ ਕਿੰਨਾ ਕੁ ਹੋ ਗਿਆ ਪਹਿਲਵਾਨ ਜੀ, ਦੱਸ ਦਿਓ?
ਦਸ ਮਿੰਟ ਹੋ ਗਿਆ ਹੋਣੇ ਆ।
ਦਸ ਕੁ ਮਿੰਟ ਜਿਹੜੇ ਚੱਲਦੀ ਕੁਸ਼ਤੀ ਦੇ ਬੀਤ ਚੁੱਕੇ ਆ ਤੇ ਦਸ ਕੁ ਮਿੰਟ ਦਾ ਜਿਹੜਾ ਸਮਾਂ ਬਾਕੀ ਹੈ, ਪਰ ਦੇਖਾਂਗੇ। ਲੋ ਇੱਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੈ, ਪਰਮਿੰਦਰ ਬਾਬਾ ਫਲਾਈ ਤੇ ਚਮਕੌਰ ਹੱਲਾ। ਸ਼ਾਬਾਸ਼ ਸ਼ਾਬਾਸ਼, ਮਤਲਬ ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ।
ਗਿਆਰਵਾਂ ਮਿੰਟ ਚੱਲਦਾ ਜੀ।
ਹਾਂਜੀ ਬਿਲਕੁਲ ਜੀ।
ਗਿਆਰਵਾਂ ਮਿੰਟ ਚੱਲਦਾ। ਖਿੱਚ ਖਿੱਚ ਹੈਗਾ ਦਸ ਮਿੰਟ ਹੋਏ, ਖਿੱਚ।
ਕਿ ਪੈਰਾਂ ਦੇ ਵਿੱਚ ਜੰਨਤ ਜਿਸ ਦੇ ਸਿਰ ਤੇ ਠੰਡੀਆਂ ਛਾਵਾਂ, ਅੱਖਾਂ ਦੇ ਵਿੱਚ ਨੂਰ ਖੁਦਾ ਦਾ, ਮੁੱਖ ਤੇ ਰਹਿਣ ਦੁਆਵਾਂ, ਗੋਦੀ ਦੇ ਵਿੱਚ ਮਮਤਾ ਵਸਦੀ, ਇਹ ਦਾਮਨ ਵਿੱਚ ਸਜਾਵਾਂ, ਜਿਨ੍ਹਾਂ ਕਰਕੇ ਇਹ ਦੁਨੀਆ ਦੇਖੀ, ਰਹਿਣ ਸਲਾਮਤ ਉਹ ਮਾਵਾਂ, ਕਿ ਰਹਿਣ ਸਲਾਮਤ ਉਹ ਮਾਵਾਂ। ਲੋ ਇਹ ਕਹਿੰਦੇ ਚੋਟੀ ਦੇ ਮੱਲ ਹੈ ਕਿ ਸਾਰਾ ਸਾਰਾ ਦਿਨ ਹੱਥ ਮੂੰਹ ਚ ਇਹਨੇ ਰੱਖਦੀਆਂ, ਖੁਰਾਕਾਂ ਇਹਨਾਂ ਪਹਿਲਵਾਨਾਂ ਨੂੰ ਜੋ ਖਵਾਉਂਦੀਆਂ ਨਾ ਥੱਕਦੀਆਂ, ਇਹਨਾਂ ਸਿਰ ਤੋਂ ਚੀਮਿਆਂ ਇਹ ਬਣ ਗਏ ਟੌਪ ਦੇ ਪਲੇਅਰ ਨੇ। ਮੈਂ ਸੱਚ ਆਖਾਂ ਮੇਰੇ ਮਿੱਤਰੋ, ਇਹਨਾਂ ਪਹਿਲਵਾਨਾਂ ਦੀਆਂ ਮਾਵਾਂ ਦਲੇਰ ਨੇ, ਇਹਨਾਂ ਪਹਿਲਵਾਨਾਂ ਦੀਆਂ ਮਾਵਾਂ ਦਲੇਰ ਨੇ। ਲਓ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੈ ਤੇ ਲੱਗਦਾ ਹੋਇਆ ਜ਼ੋਰ ਹੈ, ਤੇ ਮੈਂ ਬਿਨਾਂ ਜਿਹੜਾ ਮਾਈਕ ਤੋਂ ਕਮੈਂਟਰੀ ਕਰ ਰਿਹਾ ਕਿਉਂਕਿ ਮੀਂਹ ਕਰਕੇ ਸਾਊਂਡ ਵੀ ਬੰਦ ਹੈ ਤੇ ਲਾਈਵ ਵੀ ਜਿਹੜਾ ਬੰਦ ਹੈ।
ਉਹ ਸੱਦੋ ਮੁੰਡੇ ਨੂੰ ਯਾਰ, ਕਿੱਥੇ ਆ ਉਹ? ਇਧਰ ਆ ਕਾਕਾ, ਮੋਰੇ ਆਓ।
ਤੇ ਬਹੁਤ ਵਧੀਆ ਕੁਸ਼ਤੀ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਲਾਓ ਪਰਮਿੰਦਰ ਤੇ ਚਮਕੌਰ, ਲਾ ਦਿਓ ਹੱਲਾ ਗੁੱਲਾ, ਇੱਕ ਕਰ ਦਈਏ ਕੁਸ਼ਤੀ ਦਾ ਫੈਸਲਾ ਆਰ ਪਾਰ ਦਾ।
ਇਹ ਪਰਮਿੰਦਰ ਪਿੱਛੇ ਹੋ ਜਾ ਥੋੜਾ ਜਿਹਾ, ਇੱਥੇ ਆ ਜਾਓ, ਇੱਥੇ ਇੱਥੇ।
ਲਾ ਦਿਓ ਮੱਲੋ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਸ਼ਾਬਾਸ਼ ਸ਼ਾਬਾਸ਼ ਸ਼ਾਕਰ। ਕਿ ਅੰਮਾ ਜਾਏ ਜਾਨੋਂ ਵੱਧ ਪਿਆਰੇ ਹੁੰਦੇ ਨੇ, ਲਹੂ ਦੇ ਰਿਸ਼ਤੇ ਮੁੱਢ ਤੋਂ ਬਣੇ ਸਹਾਰੇ ਹੁੰਦੇ ਨੇ, ਕਿ ਐਰੇ ਗਹਿਰੇ ਨਾਲ ਨਾ ਪੈਂਦੀ ਸਾਂਝ ਸਾਹਾਂ ਦੀ, ਹਰ ਕੋਈ ਥਾਂ ਲੈ ਨਹੀਂ ਸਕਦਾ ਸਕੇ ਭਰਾਵਾਂ ਦੀ, ਕਿ ਹਰ ਕੋਈ ਥਾਂ ਲੈ ਨਹੀਂ ਸਕਦਾ ਸਕੇ ਭਰਾਵਾਂ ਦੀ।
ਆ ਦੁਬਾਰਾ ਪੰਮੇ ਆ, ਉਹ ਪੰਮੇ
ਜਿੰਨੇ ਵੀ ਭਰਾ ਸਾਡੇ ਲਾਈਵ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਰੋਕ ਲਓ, ਰੋਕ ਲਓ।
ਤੇ ਲਾਡੂ ਕੰਗ ਜੈਤਪੁਰੀਆ, ਉਹ ਵੀ ਜਿਹੜਾ ਲਾਈਵ ਜੁੜਿਆ ਹੋਇਆ ਯੂ ਐਸ ਏ ਦੇ ਵਿੱਚ ਪੱਕਾ ਹੋ ਗਿਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ।
ਪ੍ਰੀਤ ਸਿੰਘ।
ਪ੍ਰੀਤ ਸੰਘਾ ਜਿਗਰੇ ਪੰਜਾਬੀਆਂ ਦੇ ਪੇਜ ਯੂਟਿਊਬ ਚੈਨਲ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਕਰੂਲੇ ਦੇ ਵਿੱਚ ਵੀ ਜਿਹੜਾ ਬਹੁਤ ਵੱਡਾ ਕੁਸ਼ਤੀ ਦੰਗਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਜਿਹੜਾ ਹੋਣ ਜਾ ਰਿਹਾ। ਲੋ ਸਾਹਮਣੇ ਜਿਹੜੀ ਬਹੁਤ ਵਧੀਆ ਕੁਸ਼ਤੀ ਅਖਾੜੇ ਪਾਸ਼ਾ ਦੇ ਵਿੱਚ ਚੱਲਦੀ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਇਹ ਬਾਤ ਸਮੇਂ ਦੀ ਹੋਏਗੀ, ਕਿ ਬਾਤ ਸਮੇਂ ਦੀ ਹੋਏਗੀ। ਉਹ ਬੱਲੇ ਬੱਲੇ ਬੱਲੇ, ਸ਼ਾਬਾਸ਼ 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 ਮੱਲੋ, ਉਹ ਮਾਰ ਦੋ ਹੱਲਾ, ਮਾਰ ਦੋ ਹੱਲਾ ਮੱਲੋ, ਮਾਰ ਦੋ ਹੱਲਾ।
ਹੁਣ ਹੁੰਦਾ ਤੁਸੀਂ ਸਾਨੂੰ ਇੰਨਾ
ਉਹ ਦਰਸ਼ਕੋ ਜੇ ਸਵਾਦ ਆਂਦਾ ਤਾੜੀ ਮਾਰ ਦਿਓ ਖੁੱਲ ਕੇ।
ਸ਼ਾਬਾਸ਼ ਸ਼ਾਬਾਸ਼। ਕਿ ਮੈਂ ਸ਼ੁਕਰ ਕਰਾਂ ਉਸ ਪਰਮਾਤਮਾ ਦਾ ਜਿਸ ਨੇ ਮਿੱਟੀ ਦੇ ਜਿਸਮ ਨੂੰ ਜਾਨ ਬਖਸ਼ੀ, ਕੁਝ ਸੋਚਣ ਲਈ ਦਿਮਾਗ ਦਿੱਤਾ ਤੇ ਬੋਲਣ ਲਈ ਜ਼ੁਬਾਨ ਬਖਸ਼ੀ, ਇੱਕ ਵਤਨ ਸਾਨੂੰ ਸੋਹਣਾ ਪੰਜਾਬ ਦਿੱਤਾ ਤੇ ਉੱਤੋਂ ਵੱਖਰੀ ਸਾਨੂੰ ਪਹਿਚਾਣ ਬਖਸ਼ੀ, ਤੇ ਉੱਤੋਂ ਵੱਖਰੀ ਸਾਨੂੰ ਪਹਿਚਾਣ ਬਖਸ਼ੀ। ਤੇ ਜਿੰਨੇ ਵੀ ਪਰਦੇਸੀ ਵੀਰ ਐਨ ਆਰ I ਵੀਰ ਲਾਈਵ ਜੁੜੇ ਹੋਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿ ਵਿੱਚ ਪਰਦੇਸਾਂ ਰਹਿੰਦੇ ਪੰਜਾਬੀ ਕਈ ਕੱਚੇ ਨੇ ਕਈ ਪੱਕੇ ਨੇ, ਮਿਹਨਤਾਂ ਕਰਕੇ ਪਾਉਂਦੇ ਤਰੱਕੀਆਂ, ਫਿਰ ਬਣਦੇ ਹੁਕਮ ਦੇ ਜੱਕੇ ਨੇ। ਕਿ ਕੰਮਾਂ ਕਾਰਾਂ ਵਿੱਚ ਬੜੀ ਅੱਤ ਕਰਾਉਂਦੇ, ਭਾਵੇਂ ਟਾਈਮ ਔਖਾ ਬੜਾ ਲੰਘ ਲੰਘਦਾ ਏ, ਫਿਰ ਪੰਜਾਬ ਜਾਂਦੇ ਦੀ ਟੌਰ ਹੈ ਪੂਰੀ, ਫਿਰ ਮੂਹਰੇ ਨਾ ਕੋਈ ਖੰਘਦਾ ਏ। ਪਿੰਡ ਵਿੱਚ ਨਿਕੰਮਾ ਜਿਹਨੂੰ ਕਹਿੰਦੇ ਸੀ, ਹੁਣ ਸਿਫਤਾਂ ਹਰ ਕੋਈ ਕਰਦਾ ਏ। ਉੱਪਰੋਂ ਮਿੱਠੀ ਹਾਸੀ ਹੱਸਦੇ, ਅੰਦਰੋਂ ਅੰਦਰੀ ਸੜਦਾ ਏ। ਜਿਉਂਦਾ ਰਹੇ ਬਾਪੂ ਮੇਰਾ ਜਿਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਏ। ਕਿ ਚੰਗੇ ਮਾੜੇ ਦਿਨ ਕੰਗਸਿਆਂ ਆਉਂਦੇ ਰਹਿਣੇ, ਜਦ ਤੱਕ ਰੱਬ ਦਾ ਸਾਇਆ ਏ, ਕਿ ਜਦ ਤੱਕ ਰੱਬ ਦਾ ਸਾਇਆ ਏ। ਕਿ ਜਾ ਕੇ ਪਰਦੇਸ ਵਿੱਚ ਦੇਸ਼ ਨੂੰ ਨਾ ਭੁੱਲਣਾ, ਯਾਰ ਮਿੱਤਰ ਪਰਿਵਾਰ ਅਤੇ ਭੇਸ ਨੂੰ ਨਾ ਭੁੱਲਣਾ। ਪੈਂਟ ਕੋਟ ਜੈਕਟਾਂ ਪਹਿਨਣ ਤੋਂ ਨਹੀਂ ਅਸੀਂ ਰੋਕਦੇ, ਪਰ ਘਰ ਵਾਲੇ ਯਾਰਾ ਕਦੇ ਖੇਸ ਨੂੰ ਨਾ ਭੁੱਲਣਾ। ਲੈਚੀਆਂ ਅੰਗੂਰ ਬਦਾਮ ਸਭ ਖਾਣੇ ਰੱਜ ਰੱਜ ਕੇ, ਪਰ ਉਹ ਬੇਰੀਆਂ ਦਾ ਬਾਗ ਅਤੇ ਗੰਨਿਆਂ ਦੇ ਖੇਤ ਨੂੰ ਨਾ ਭੁੱਲਣਾ, ਪਰ ਉਹ ਬੇਰੀਆਂ ਦਾ ਬਾਗ ਤੇ ਗੰਨਿਆਂ ਦੇ ਖੇਤ ਨੂੰ ਨਾ ਭੁੱਲਣਾ। ਲੋ ਸ਼ਾਬਾਸ਼ ਮੱਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਮਕੌਰ ਹੱਲਾ ਤੇ ਪਰਮਿੰਦਰ ਬਾਬਾ ਫਲਾਈ, ਲਾ ਦਿਓ ਹੱਲਾ ਗੁੱਲਾ ਕਰ ਦਿਓ ਪਹਿਲਵਾਨੋ, ਲਾ ਦਿਓ ਜ਼ੋਰ, ਲਾ ਦਿਓ ਜ਼ੋਰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਹੁਤ ਵਧੀਆ ਕੁਸ਼ਤੀ ਜਿਹੜੀ ਖਾੜੇ ਪਾਸੇ ਵਿੱਚ ਚੱਲਦੀ ਹੈ। ਦੇਖਾਂਗੇ ਸਮੇਂ ਦੇ ਨਾਲ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਚੰਦ ਪਹਿਲਵਾਨ ਜੀ ਬੱਸੀ ਕਲਾਂ ਵੀ ਜਿਹੜੇ ਉਚੇਚੇ ਤੌਰ ਤੇ ਪਹੁੰਚਦੇ, ਬੜਾ ਪਿਆਰ ਹੈ ਛਿੰਝ ਦੇ ਨਾਲ, ਵੱਡੇ ਸਹਿਯੋਗ ਅੱਜ ਦੇ ਜੋੜ ਮਿਲਾਉਣ ਦੇ ਲਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੋ ਸਾਹਮਣੇ ਜਿਹੜੀ ਕੁਸ਼ਤੀ ਚੱਲਦੀ ਹੋਈ ਹੈ ਤੇ ਲੱਗਦਾ ਹੋਇਆ ਜ਼ੋਰ ਹੈ, ਤੇ ਦੇਖਾਂਗੇ ਕੌਣ ਜਿੱਤਦਾ ਹੈ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਈ। ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਸ਼ਾਬਾਸ਼ ਸ਼ਾਬਾਸ਼। ਕਹਿੰਦੇ ਜਿਹੜਾ ਸਮੇਂ ਦੀ ਕਮ ਕਦਰ ਕਰਦਾ ਫਿਰ ਸਮਾਂ ਉਹਨੂੰ ਸਾਂਭ ਲੈਂਦਾ ਕਿ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ। ਇਹ ਚੱਲਦਾ ਤੇਜ਼ ਰਫ਼ਤਾਰ, ਸਮੇਂ ਦੀ ਨਬਜ ਫੜੋ। ਸਮੇਂ ਨਾਲ ਹੀ ਕੀਤੇ ਕੰਮ ਚੰਗੇ ਲੱਗਦੇ ਨੇ ਸਭ ਨੂੰ, ਜੋ ਖੁੱਝ ਜਾਂਦੇ ਨੇ ਸਮੇਂ ਤੋਂ ਫਿਰ ਕਿਉਂ ਦੋਸ਼ ਦਿੰਦੇ ਰੱਬ ਨੂੰ। ਮਾੜਾ ਸਮਾਂ ਨਾ ਆਵੇ ਕਿਸੇ ਤੋਂ, ਇਹ ਕਰੋ ਦਿਲੋਂ ਸੱਚੀਆਂ ਦੁਆਵਾਂ। ਕਿ ਸਮਾਂ ਹੀ ਕਰੇ ਬਰਬਾਦ ਬੰਦੇ ਨੂੰ ਤੇ ਸਮਾਂ ਹੀ ਦੇਵੇ ਤਰੱਕੀਆਂ, ਸਮਾਂ ਹੀ ਕਰੇ ਬਰਬਾਦ ਬੰਦੇ ਨੂੰ ਤੇ ਸਮਾਂ ਹੀ ਦੇਵੇ ਤਰੱਕੀਆਂ। ਦੇਖਾਂਗੇ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ, ਕਿ ਬਾਤ ਸਮੇਂ ਦੀ ਹੋਏਗੀ। ਇੱਕ ਪਾਸੇ ਬਾਬਾ ਇੰਦਰਨਾਥ ਜੀ ਦਾ ਤਿਆਰ ਕਥਾ ਤਿਆਰ ਕੀਤਾ ਪੱਠਾ ਜਿਹੜਾ ਲਾਲ ਰੰਗ ਦੇ ਲਗੋਟੇ ਵਿੱਚ ਹੈ, ਚਮਕੌਰ ਹੱਲਾ ਪਹਿਲਵਾਨ ਹੈ, ਤੇ ਦੂਜੇ ਪਾਸੇ ਪਰਮਿੰਦਰ ਪਹਿਲਵਾਨ ਬਾਬਾ ਫਲਾਹੀ ਵਾਲਾ ਜਿਹੜਾ, ਜੇ ਗੱਲ ਕਰੀਏ ਦੀਪਾ ਬਾਬਾ ਜੀ ਦਾ ਤਿਆਰ ਕੀਤਾ ਪੱਠਾ ਹੈ। ਪਰ ਦੇਖਾਂਗੇ ਸਮੇਂ ਦੇ ਨਾਲ ਕੌਣ ਜਿੱਤਦਾ ਹੈ। ਦੋਨੋਂ ਪਹਿਲਵਾਨ ਪੂਰਾ ਜ਼ੋਰ ਲਾ ਰਹੇ ਹੈ, ਪੂਰੀ ਜਾਨ ਲਾ ਰਹੇ ਹੈ। ਦੇਖਾਂਗੇ ਸਮੇਂ ਦੇ ਨਾਲ ਕੌਣ ਜਿੱਤਦਾ ਕੌਣ ਹਾਰਦਾ ਹੈ, ਕਿ ਬਾਤ ਸਮੇਂ ਦੀ ਹੋਏਗੀ। ਤੇ ਦੁੱਗਲ ਗਰੀਸ ਵਾਲਾ ਸਾਡਾ ਭਰਾ ਜਿਹੜਾ ਉਹ ਵੀ ਲਾਈਵ ਜੁੜਿਆ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ। ਗਰੀਸ ਦੀ ਧਰਤੀ ਤੇ ਵੀ ਕਹਿੰਦੇ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਹੈ। ਭਰਾ ਸੱਦੇ ਦਿੰਦਾ, ਜਿੰਨੇ ਵੀ ਗਰੀਸ 'ਚ ਬੈਠੇ ਉੱਥੇ ਜ਼ਰੂਰ ਆਇਓ। ਡੇਟ ਵੀ ਤੁਹਾਨੂੰ ਜ਼ਰੂਰ ਸਮੇਂ ਦੇ ਨਾਲ ਆਪਾਂ ਇੱਕ ਸ਼ੇਅਰ ਲਿਖ ਕੇ ਬੋਲ ਕੇ ਜਿਹੜੀ ਸਾਂਝੀ ਕਰਾਂਗੇ। ਲੋ ਬਹੁਤ ਵਧੀਆ ਕੁਸ਼ਤੀ ਚੱਲਦੀ ਹੈ। ਹਾਂਜੀ ਪਰਮਿੰਦਰ ਪਹਿਲਵਾਨ ਜੀ, ਕਿੰਨਾ ਸਮਾਂ ਹੋ ਗਿਆ ਕੁਸ਼ਤੀ ਦਾ?
ਚੌਦਾਂ ਮਿੰਟ।
ਚੌਦਾਂ ਮਿੰਟ ਹੋ ਗਿਆ ਮੱਲੋ, ਛੇ ਮਿੰਟ ਦਾ ਸਮਾਂ ਜਿਹੜਾ ਬਾਕੀ ਹੈ, ਛੇ ਮਿੰਟ ਦਾ ਸਮਾਂ ਜਿਹੜਾ ਬਾਕੀ ਹੈ। ਲੋ ਕੁਸ਼ਤੀ ਚੱਲਦੀ ਹੈ ਅਖਾੜੇ ਵਿੱਚ। ਨਸਰਾ ਬਧਰਾ ਪਿੰਡ ਦੀ ਧਰਤੀ ਹੈ। ਗੁੱਗੇ ਜਾਹਰ ਪੀਰ ਦੀ ਬੜੀ ਅਪਾਰ ਕਿਰਪਾ ਹੈ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਬੜੀ ਅਪਾਰ ਕਿਰਪਾ ਹੈ। ਕਿ ਵਰ ਦੇ ਦੇ ਜੋਗੀਆ ਵੇ, ਵਰ ਦੇ ਦੇ ਜੋਗੀਆ ਵੇ, ਤੈਨੂੰ ਰੋਟ ਚੜਾਵਾਂ ਮਿੱਠਾ। ਵਰ ਦੇ ਦੇ ਜੋਗੀਆ ਵੇ, ਤੈਨੂੰ ਰੋਟ ਚੜਾਵਾਂ ਮਿੱਠਾ। ਅੰਦਰ ਮੇਰਾ ਛਾਲੇ ਛਾਲੇ, ਵੇਖ ਨਹੀਂ ਸਕਦੇ ਵੇਖਣ ਵਾਲੇ। ਹਾਂ, ਅੰਦਰ ਮੇਰਾ ਛਾਲੇ ਛਾਲੇ, ਵੇਖ ਨਹੀਂ ਸਕਦੇ ਵੇਖਣ ਵਾਲੇ। ਤੁਸੀਂ ਬਲਦੇ ਜ਼ਖਮਾਂ ਤੇ, ਬਲਦੇ ਜ਼ਖਮਾਂ ਤੇ ਦਿਓ ਮਿਹਰ ਦਾ ਛਿੱਟਾ ਛਿੱਟਾ ਜੀ। ਵਰ ਦੇ ਦੇ ਜੋਗੀਆ ਵੇ, ਤੈਨੂੰ ਰੋਟ ਚੜਾਵਾਂ ਮਿੱਠਾ ਮਿੱਠਾ ਜੀ। ਵਰ ਦੇ ਦੇ ਜੋਗੀਆ ਵੇ, ਤੈਨੂੰ ਰੋਟ ਚੜਾਵਾਂ ਮਿੱਠਾ। ਲਓ ਉਧਰ ਬੱਲੇ ਬੱਲੇ ਬੱਲੇ, ਚਮਕੌਰ ਕਹਿੰਦੇ ਪੂਰੀ ਬੱਲੇ ਬੱਲੇ ਕਰਾ ਰਿਹਾ ਹੈ ਕਿ ਪੂਰੀ ਬੱਲੇ ਬੱਲੇ ਜਿਹੜਾ ਚਮਕੌਰ ਕਰਾ ਰਿਹਾ ਹੈ। ਸ਼ਾਬਾਸ਼ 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 ਚਮਕੌਰ ਤੇ ਪਰਮਿੰਦਰ, ਸ਼ਾਬਾਸ਼। ਵਿੱਚ ਰਹਿ ਕੇ ਅਖਾੜੇ ਪਾਤਸ਼ਾਹ ਦੇ ਕੁਸ਼ਤੀ ਲੜੋ ਮੱਲੋ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਹੁਤ ਵਧੀਆ ਕੁਸ਼ਤੀ ਜਿਹੜੀ ਵਿੱਚ ਅਖਾੜੇ ਦੇ ਚੱਲਦੀ ਹੋਈ ਹੈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜੈ ਰਾਮ ਜੀ, ਉਹਨਾਂ ਦੇ ਪੁੱਤਰ ਗਨੀ ਰਾਮ ਜੀ ਤੇ ਪੁੱਤਰ ਭਗਤ ਰਮਨਦੀਪ ਜੀ, ਜਿਹੜੇ ਮੁੱਖ ਗੱਦੀ ਨਸ਼ੀਨ ਹੈ ਇਸ ਪਰਿਵਾਰ ਦੇ ਕੋਲ। ਕਹਿੰਦੇ ਸੌ ਸਾਲਾਂ ਤੋਂ ਜਿਹੜੀ ਗੱਦੀ ਹੈ, ਬਾਬਾ ਬਾਲਕ ਨਾਥ ਜੀ ਦੀ ਵੱਡੀ ਅਪਾਰ ਕਿਰਪਾ ਹੈ ਤੇ ਸਮੂਹ ਪਿੰਡ ਵਾਸੀਆਂ ਦੇ ਵੱਡੇ ਸਹਿਯੋਗ ਹੈ, ਇਸ ਪਰਿਵਾਰ ਦੇ ਵੱਡੇ ਸਹਿਯੋਗ ਹੈ, ਐਨ ਆਰ I ਵੀਰਾਂ ਦੇ ਵੱਡੇ ਸਹਿਯੋਗ ਹੈ, ਫੌਜੀ ਵੀਰਾਂ ਦੇ ਵੱਡੇ ਸਹਿਯੋਗ ਹੈ ਤੇ ਬਹੁਤ ਬਹੁਤ ਧੰਨਵਾਦ ਸੂਬੇਦਾਰ ਬਲਜਿੰਦਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਸਾਰੀ ਪ੍ਰਬੰਧਕੀ ਕਮੇਟੀ ਦਾ ਬਹੁਤ ਬਹੁਤ ਜਿਹੜਾ ਧੰਨਵਾਦ ਹੈ। ਲੋ ਅਖਾੜੇ ਪਾਤਸ਼ਾਹ ਵਿੱਚ ਚੱਲਦੀ ਹੋਈ ਕੁਸ਼ਤੀ ਹੈ ਤੇ ਲੱਗਦਾ ਹੈ ਜ਼ੋਰ ਹੈ। ਮੇਰਾ ਵੀ ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਆ ਵੀ ਮੈਂ ਬਿਨਾਂ ਮਾਈਕ ਤੋਂ ਜਿਹੜੀ ਕਮੈਂਟਰੀ ਕਰ ਰਿਹਾ ਤੇ ਜਿੰਨਾ ਹਿੱਕ ਦੇ ਵਿੱਚ ਜ਼ੋਰ ਆ ਓਨਾ ਮੈਂ ਲਾ ਰਿਹਾ। ਰਾਜਾ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ ਭਰਾ, ਤੇਰਾ ਵੀ ਬਹੁਤ ਬਹੁਤ ਧੰਨਵਾਦ ਹੈ। ਰਾਜਾ ਕੈਨੇਡਾ ਪਿੰਡ ਬਸੀ ਕਲਾਂ, ਉਸ ਵੀਰ ਦਾ ਵੀ ਵੱਡਾ ਧੰਨਵਾਦ ਹੈ। ਲਓ ਉਧਰ ਚਮਕੌਰ ਕਹਿੰਦੇ ਪੂਰੀ ਬੱਲੇ ਬੱਲੇ ਕਰਾ ਰਿਹਾ ਤੇ ਨਾਲ ਪਰਮਿੰਦਰ ਬਾਬਾ ਫਲਾਈ ਵਾਲਾ, ਉਹ ਵੀ ਜਿਹੜਾ ਪੂਰੀ ਬੱਲੇ ਬੱਲੇ ਕਰਾ ਰਿਹਾ। ਸ਼ਾਬਾਸ਼ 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 ਬੱਲੋ, ਲਾਓ ਜ਼ੋਰ ਲਾਓ ਜ਼ੋਰ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤੇ ਚੱਲਦੀ ਕੁਸ਼ਤੀ ਦੇ ਕਹਿੰਦੇ ਸੋਲਾਂ ਮਿੰਟ ਦਾ ਜਿਹੜਾ ਸਮਾਂ ਬੀਤ ਚੁੱਕਿਆ ਤੇ ਚਾਰ ਕੁ ਮਿੰਟ ਦਾ ਜਿਹੜਾ ਸਮਾਂ ਬਾਕੀ ਹੈ। ਪਰ ਦੇਖੋ ਮੱਲਾਂ ਨੇ ਪੂਰੇ ਜ਼ੋਰ ਲਾਤੇ ਆ, ਪੂਰੀ ਜਾਨ ਜਿਹੜੀ ਲਾ ਦਿੱਤੀ ਹੈ। ਤੇ ਬਹੁਤ ਬਹੁਤ ਧੰਨਵਾਦ ਸੇਵਾਦਾਰ ਹਰਭਜਨ ਰਾਮ ਸਹਿਜਪਾਲ ਜੀ, ਉਹਨਾਂ ਦੇ ਪੋਤਾ ਸਾਹਿਲ ਸਹਿਜਪਾਲ ਇੰਗਲੈਂਡ ਤੋਂ ਗਿਆਰਾਂ ਹਜ਼ਾਰ ਦੇ ਵੱਡੇ ਸਹਿਯੋਗ ਹੈ।
ਤੇ ਬਹੁਤ ਬਹੁਤ ਧੰਨਵਾਦ ਪਰਸ਼ੋਤਮ ਲਾਲ ਜੀ ਸਹਿਜਪਾਲ ਅਮੈਰੀ- ਅਮਰੀਕਾ ਤੋਂ ਲਾਈਵ ਜੁੜੇ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਕਵੰਜਾ ਸੌ ਦੇ ਵੱਡੇ ਸਹਿਯੋਗ ਹੈ। ਸੂਬੇਦਾਰ ਬਲਜਿੰਦਰ ਸਿੰਘ ਜੀ, ਉਹਨਾਂ ਦੇ ਵੱਡੇ ਸਹਿਯੋਗ ਹੈ। ਲੰਬੜਦਾਰ ਜਗਦੀਸ਼ ਸਿੰਘ ਜੀ ਤੇ ਲੰਬੜਦਾਰ ਮੇਜਰ ਸਿੰਘ ਜੀ, ਜਥੇਦਾਰ ਜਸਵਿੰਦਰ ਸਿੰਘ ਜੀ, ਸਾਬਕਾ ਸਰਪੰਚ ਤੇ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਹਣ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੋਬਨ ਲੱਕੀ ਫੌਜੀ, ਮਨਜਿੰਦਰ ਸਿੰਘ, ਬੌਬੀ ਢੋਲੀ ਨਸਰਾ, ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਵੀ ਢੋਲ ਵਜਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਬਿੱਲਾ ਅਰਮਾਨੀਆ ਤੋਂ ਜਿਹੜਾ ਲਾਈਵ ਜੁੜਿਆ ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪਿੰਡ ਨਸਰਾ ਬਧਰਾ ਤੇ ਬਿੰਦੀ ਭਾਜੀ ਸਪੇਨ ਤੋਂ ਜਿਹੜੇ ਲਾਈਵ ਜੁੜੇ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਮੋਹਨ ਭਾਜੀ ਜਿਹੜੇ ਯੂ ਐਸ ਏ ਤੋਂ ਲਾਈਵ ਜੁੜੇ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬਲਜੀਤ ਬੱਲੀ ਗੋਲੀਆਂ ਤੇ ਨਾਲ ਗੋਸ਼ਾ ਪਹਿਲਵਾਨ ਜੀ ਪਿੰਡ ਬਗਬਾਈ, ਉੱਥੇ ਵੀ ਬਹੁਤ ਵੱਡਾ ਜਿਹੜਾ ਬਗਬਾਈ ਪਿੰਡ ਵਿੱਚ ਕੁਸ਼ਤੀ ਦੰਗਲ ਹੁੰਦਾ ਹੈ। ਲਓ ਉਧਰ ਚਮਕੌਰ ਹੱਲੇ ਵਾਲਾ ਕਹਿੰਦੇ ਪੂਰੀ ਬੱਲੇ ਬੱਲੇ ਕਰਵਾ ਰਿਹਾ ਹੈ ਤੇ ਪੂਰੀ ਬੱਲੇ ਬੱਲੇ ਕਰਵਾ ਰਿਹਾ ਹੈ ਕਿਉਂਕਿ ਸ਼ਾਬਾਸ਼ ਸ਼ਾਬਾਸ਼। ਲਓ ਬਹੁਤ ਵਧੀਆ ਜਿਹੜੀ ਕੁਸ਼ਤੀ ਚੱਲਦੀ ਹੈ। ਮੋਨੂ ਬਾਬਾ ਜੀ ਯੂ ਐਸ ਏ, ਤੀਰਥ ਆਸਟ੍ਰੇਲੀਆ, ਲਾਲੀ ਅਸਮਾਨਪੁਰ, ਲੱਕੀ ਪਿੰਡ ਭੀਨ ਆਸਟ੍ਰੇਲੀਆ, ਸੱਤਾ ਲਸਾੜਾ ਯੂ ਐਸ ਏ, ਤੀਰਥ ਮਹਿਰਮਪੁਰੀਆ ਲਾਈਵ ਜੁੜੇ ਹੋਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲੋ ਸਾਹਮਣੇ ਬਹੁਤ ਵਧੀਆ ਕੁਸ਼ਤੀ ਜਿਹੜੀ ਵਿੱਚ ਅਖਾੜੇ ਦੀ ਚੱਲਦੀ ਹੈ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਏਗੀ। ਤੇ ਜਿੰਨੇ ਵੀ ਐਨ ਆਰ I we live ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਕਿ ਵਿੱਚ ਪਰਦੇਸਾਂ ਰਹਿੰਦੇ ਪੰਜਾਬੀ ਕਈ ਕੱਚੇ ਨੇ, ਕਈ ਪੱਕੇ ਨੇ, ਮਿਹਨਤਾਂ ਕਰਕੇ ਪਾਉਂਦੇ ਤਰੱਕੀਆਂ, ਫਿਰ ਬਣਦੇ ਹੁਕਮ ਦੇ ਜੱਗੇ ਨੇ। ਕੰਮਾਂ ਕਾਰਾਂ ਵਿੱਚ ਬੜੀ ਅੱਤ ਕਰਾਉਂਦੇ, ਭਾਵੇਂ ਟਾਈਮ ਔਖਾ ਬੜਾ ਲੱਗਦਾ ਏ, ਫਿਰ ਪੰਜਾਬ ਜਾਂਦੇ ਦੀ ਟੌਰ ਹੈ ਪੂਰੀ, ਫਿਰ ਮੂਹਰੇ ਨਾ ਕੋਈ ਖੰਘਦਾ ਏ। ਪਿੰਡ ਵਿੱਚ ਨਿਕੰਮਾ ਜਿਹਨੂੰ ਕਹਿੰਦੇ ਸੀ, ਹੁਣ ਸਿਫਤਾਂ ਹਰ ਕੋਈ ਕਰਦਾ ਏ। ਉੱਪਰੋਂ ਉੱਚੀ ਹਾਸੀ ਹੱਸਦੇ, ਅੰਦਰੋਂ ਅੰਦਰੀ ਸੜਦਾ ਏ। ਕਿ ਜਿਉਂਦਾ ਰਹੇ ਬਾਪੂ ਮੇਰਾ, ਜਿਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਏ। ਕਿ ਚੰਗੇ ਮਾੜੇ ਦਿਨ ਕੰਮ ਸਿਆਂ ਲੱਗਦੇ ਨੇ ਮੱਲਾਂ ਦੇ, ਰੱਜ ਕੇ ਕਰਦੇ ਹੋ ਤੁਸੀਂ ਦਾਨ, ਕਿ ਮਾਲਕ ਮਿਹਰ ਕਰੂਗਾ ਚੀਮਿਆ, ਪਰ ਜਾਣੀ ਤੁਹਾਡੀ ਪੈਸਾ ਵਾਲੀ ਖਾਨ। ਕਿ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਤੋਂ ਮਾਰ ਦਿਓ, ਕਿ ਜਿਹਨੂੰ ਹੱਥ ਦਿੱਤੇ ਪਰਮਾਤਮਾ ਨੇ, ਉਹ ਖੁੱਲ ਕੇ ਤਾੜੀ ਮਾਰ ਦਿਓ। ਇਹ ਕੌਣ ਹੈ? ਇਹ ਚਮਕੌਰ ਹੱਲੇ ਵਾਲਾ ਹੈ। ਇਹ ਚਮਕੌਰ ਹੱਲੇ ਵਾਲਾ ਜਿਹੜਾ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। ਦਰਸ਼ਕੋ, ਤਾੜੀਆਂ ਮਾਰ ਦਿਓ, ਖੁੱਲ ਕੇ, ਖੁੱਲ ਕੇ ਤਾੜੀਆਂ ਮਾਰ ਦਿਓ। ਤੇ ਕੁਸ਼ਤੀ ਜਿਹੜੀ ਬਹੁਤ ਵਧੀਆ ਹੋਈ ਹੈ ਤੇ ਹੁਣ ਹੋਰ।